ਨਹੀਂ ਜੀ ਸਾਈਂ ਮੀਆਂ ਮੀਰ ਜੀ ਨੇ ਨੀਂ ਰੱਖੀ ਸੀ ਹਰਮੰਦਰ ਸਾਹਿਬ ਦੀ ਤੁਹਾਨੂੰ ਥੋੜਾ ਜਿਹਾ ਬੜਾ ਆਉਡ ਲੱਗੇਗਾ ਹੁਣ ਕੰਨ ਖੋਲਿਓ ਚੰਗੀ ਤਰ੍ਹਾਂ ਸਾਈਂ ਮੀਆਂ ਮੀਰ ਜੀ ਨੇ ਨੀਂ ਨਹੀਂ ਰੱਖੀ ਸਿੱਖ ਇਤਿਹਾਸ ਵਿੱਚ ਜ਼ਿਕਰ ਨਹੀਂ ਮਿਲਦਾ ਮੁੱਖ ਗ੍ਰੰਥ ਸਾਡਾ ਇਤਿਹਾਸ ਦਾ ਉਹ ਹੈ ਪੁਰ ਪ੍ਰਤਾਪ ਸੂਰਜ ਗ੍ਰੰਥ ਜਾਂ ਤੁਸੀਂ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਪੜ੍ਹ ਲਓ ਸਾਈਂ ਮੀਆਂ ਮੀਰ ਜੀ ਸੇਵਾ ਚ ਲੱਗੇ ਨੇ ਨੀ ਨਹੀਂ ਰੱਖੀ ਜੇ ਤੁਸੀਂ ਆਖੋਗੇ ਨੀ ਰੱਖੀ ਐ ਪੰਥ ਪ੍ਰਕਾਸ਼ ਦੇ ਪਹਿਲੇ ਦੂਜੇ ਐਡੀਸ਼ਨ ਚ ਕਿਤੇ ਜ਼ਿਕਰ ਨਹੀਂ ਐ ਤੀਸਰੇ ਚ ਸ਼ਰਾਰਤ ਨਾਲ ਮਿਲਾਇਆ ਗਿਆ ਹੈ ਖੈਰ ਨੀ ਰੱਖੀ ਕਿੰਨੇ ਐ ਸਾਫ ਗੁਰੂ ਅਰਜਨ ਸਾਹਿਬ ਕਹਿੰਦੇ ਕਹਿੰਦੇ ਮੈਂ ਰੱਖੀ ਐ ਹਰ ਜੱਪੇ ਹਰ ਮੰਦਰ ਸਾਜਿਆ ਸੰਤ ਭਗਤ ਗੁਣ ਗਾਵੇ राम ਹਰੀ ਪਰਮੇਸ਼ਵਰ ਨੂੰ ਯਾਦ ਕਰਕੇ ਮੈਂ ਹਰ ਮੰਦਰ ਸਾਜਣਾ ਕੀਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਅੱਜ ਆਪਾਂ ਗੱਲ ਕਰਨੀ ਹੈ ਇੱਕ ਸੰਪਰਦਾਇਆਂ ਡੇਰੇਦਰਾਂ ਦੇ ਚਿਹਤੇ ਪ੍ਰਚਾਰਕ ਦੀ ਜਿਹਦੀਆਂ ਦੋ ਵੀਡੀਓ ਕੋਈ ਦਿਨਾਂ ਤੋਂ ਕਾਫੀ ਵਾਇਰਲ ਹੋ ਰਹੀਆਂ ਨੇ ਕਈਆਂ ਨੇ ਜੋੜ ਕੇ ਉਹ ਦੋਵੇਂ ਵੀਡੀਆ ਇਕੱਠੀਆਂ ਮੈਂ ਇਹ ਨੇ ਕਿ ਆਪਣੀ ਗੱਲ ਨੂੰ ਆਪ ਹੀ ਉਹ ਚਿਹਤਾ ਪ੍ਰਚਾਰਕ ਕਰ ਰਿਹਾ ਹੈ ਇੱਕ ਗੱਲ ਦੇ ਇੱਕ ਕਥਾ ਦੇ ਵਿੱਚ ਉਹ ਇਸ ਗੱਲ ਦੇ ਉੱਤੇ ਜ਼ੋਰ ਦੇ ਰਿਹਾ ਕਿ ਦਰਬਾਰ ਸਿਰ ਦੀ ਨਹੀਂ ਗੁਰੂ ਅਰਜਨ ਸਾਹਿਬ ਜੀ ਨੇ ਸਾਈ ਮੀਆਂ ਮੀਰ ਕੋਲੋਂ ਲਿਖਵਾਈ ਹੈ ਇੱਕ ਕਥਾ ਦੇ ਵਿੱਚ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਕਿ ਤਗੜਾ ਹਿਰਦਾ ਕੇ ਸੁਣਿਓ ਗੁਰੂ ਅਰਜਨ ਸਾਹਿਬ ਜੀ ਨੇ ਸਾਈ ਮੀਆਂ ਮੀਰ ਦੇ ਕੋਲੋਂ ਨਹੀਂ ਨਹੀਂ ਲਿਖਵਾਈ ਗੱਲ ਇਹ ਨਹੀਂ ਵੀ ਉਸ ਥੇਤੇ ਪ੍ਰਚਾਰਕ ਨੇ ਆਪਣੀ ਗੱਲ ਨੂੰ ਆਪੇ ਕਟਿਆ ਨਹੀਂ ਗੱਲ ਇਹ ਆ ਕਿ ਜੇ ਇਹੋ ਗੱਲ ਕੋਈ ਹੋਰ ਰਾਗੀ ਤੁਹਾਡੀ ਪ੍ਰਚਾਰਕ ਕਵੀਸ਼ਰ ਕਿਸੇ ਗਰੰਧ ਦਾ ਕਿਸੇ ਦਾ ਨਾਮ ਆਪਾਂ ਕਹੀ ਵੀ ਜੇ ਸੂਰਪrakash ਗਰੰਧਾ ਹਵਾਲਾ ਦੇ ਕੇ ਇਸ ਗੱਲ ਦਾ ਖੰਡਨ ਕਰਦਾ ਤੇ ਪਿੱਟ ਸਿਆ ਆਪਾਂ ਹੁਣ ਤੱਕ ਪਈ ਜਾਣਾ ਸੀ ਕਿ ਇਹਨਾਂ ਨੇ ਜੀ ਆਪਣੀਆਂ ਪਰੰਪਰਾਵਾਂ ਦੇ ਉੱਪਰ ਸਾਡੇ ਇਤਿਹਾਸ ਦੇ ਉੱਪਰ ਗੁਰੂ ਦੇ ਸਥਾਨਾਂ ਦੇ ਉੱਪਰ ਸਵਾਰ ਚੁੱਕੇ ਨੇ ਜਾਂ ਲੋਕਾਂ ਦੀ ਸ਼ਰਧਾ ਤੋੜੀ ਹੈ ਜਾਂ ਇਦਾਂ ਕਹ ਲੋ ਦੁਰਦਾ ਪੈਦਾ ਕੀਤੀ ਹੈ ਇਦਾਂ ਦੇ ਜਿਹੜੀਆਂ ਗੱਲਾਂ ਵੀ ਉਹਨਾਂ ਨੇ ਕਰਨ ਤੋਂ ਗੁਰੀਜ ਨਹੀਂ ਸੀ ਕਰਨ ਨਾਲ ਕੋਈ ਗੱਲ ਪਹਿਲੀ ਵਾਰ ਨਹੀਂ ਹੋਈ ਚਮਕੌਰ ਸਾਹਿਬ ਦੀ ਗੜੀ ਬਾਰੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਉੱਥੋਂ ਤਾੜੀ ਮਾਲਕ ਕੇ ਨਿਕਲਣਾ ਇਹਦੇ ਬਾਰੇ ਵੀ ਉਹਨਾਂ ਦੀ ਇੱਕ ਵੀਡੀਓ ਪਹਿਲਾਂ ਵਾਇਰਲ ਹੋਈ ਸੀ ਉਸ ਜੇਤੇ ਪ੍ਰਚਾਰਕ ਦੀ ਕਿ ਬਗਾਨੇ ਪੁੱਤ ਦਸਰੋਂ ਨਿਕਲ ਦਿੰਦੇ ਆ ਪਰ ਜੇ ਇਹੋ ਗੱਲ ਕਿਸੇ ਹੋਰ ਪ੍ਰਚਾਰਕ ਨੇ ਬੋਲੀ ਹੁੰਦੀ ਤੇ ਸੰਪਰਦਾਇ ਦੇਦੇਦਾਰਾਂ ਦੇ ਜਿਹੜੇ ਥਾਂ ਥਾਂ ਤੇ ਬੰਦੇ ਬੈਠੇ ਉਹਨਾਂ ਤੇ ਰੌਲਾ ਪਾ ਦਨਾ ਸੀ ਦੇਖਿਓ ਹੁਣ ਗੱਲ ਉਹਦੇ ਵਿੱਚ ਜਿਹੜੀ ਮੇਨ ਕਰਨੀ ਵੀ ਜੇ ਸੂਰਪ੍ਰਕਾਸ਼ ਦੀ ਗ੍ਰੰਥਾ ਹਵਾਲਾ ਦੇ ਕੇ ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਸਾਈ ਮੀਆਂ ਮੀਰ ਦੇ ਕੋਲੋਂ ਨਹੀਂ ਨਹੀਂ ਲਿਖਵਾਏ ਤੇ ਅਸੀਂ ਥੋੜਾ ਰੱਤੀ ਆਨੇ ਤਾਂ ਵੀ ਦੋਣਾ ਚਾਹੁੰਦੇ ਆ ਉਸੇ ਸੂਰਪrakash ਗ੍ਰੰਥ ਵਿੱਚ ਇਹ ਵੀ ਲਿਖਿਆ ਹੈ ਕਿ ਰਾਗ ਮਾੜਾ ਗੁਰੂ ਦੀ ਕਰਤ ਨਹੀਂ ਹੈ ਜੇ ਕੱਲ ਨੂੰ ਕੋਈ ਪ੍ਰਚਾਰਕ ਕੋਈ ਬਲਾਰਾ ਉਸੇ ਸੂਰਪrakash ਦੀਆਂ ਉਹਨਾਂ ਪੰਕਤੀਆਂ ਦਾ ਹਵਾਲਾ ਦੇ ਕੇ ਆਪਣੇ ਵਿਚਾਰ ਪ੍ਰਗਟ ਕਰੇਗਾ ਤੇ ਪਤਾ ਸੰਪਰਦਾਇ ਦੀ ਦੇਰੇਦਾਰ ਵੱਲੋਂ ਕੀ ਕਹਿਣਾ ਇਹਨਾਂ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਸਵਾਲ ਚੁੱਕੇ ਇਹਨਾਂ ਨੇ ਇਹਨਾਂ ਨੂੰ ਕੀ ਅਥਾਰਟੀ ਹੈ ਵੀ ਇਹ ਗੱਲ ਕਰਨ ਭਾਵੇਂ ਕਿ ਉਸੇ ਗ੍ਰੰਥ ਵਿੱਚੋਂ ਜਿਸ ਗ੍ਰੰਥ ਵਿੱਚੋਂ ਸਾਈਂ ਮਿਆਮੀ ਦੀ ਗੱਲ ਸੁਣਾਈ ਜਾ ਰਹੀ ਹੈ ਉਸੇ ਗ੍ਰੰਥ ਵਿੱਚੋਂ ਚਲੋ ਆਪਾਂ ਹੋਰ ਇਸ ਤੋਂ ਅੱਗੇ ਚੱਲਦੇ ਹਾਂ ਸਾਰੇ ਜਾਣਦੇ ਆ ਕਿ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ 15 April 1469 इवन ਇਥੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਵੈੱਬਸਾਈਟ ਦੇ ਉੱਪਰ ਵੀ ਇਹ 15 April 1469 ਹੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਦੀ ਡੇਟ ਲਿਖੀ ਹੋਈ ਹੈ ਜਾ ਕੇ ਚੈੱਕ ਕਰ ਸਕਦੇ ਹੋ ਅਸੀਂ ਕੋੜੋ ਨਹੀਂ ਕਹਿ ਰਹੇ ਮੂਲ ਨਾਂਸਿਕ ਕੈਲੰਡਰ ਨੂੰ ਮੰਨਣ ਵਾਲੇ ਸਿੱਖ ਜਿਹੜੇ ਆ ਜਾਂ ਜਿੰਨੇ ਵੀ ਅੱਜ ਏਦਾਂ ਕਹਿ ਲੋ ਵੀ ਮੂਲ ਨਾਂਸਿਕ ਕੈਲੰਡਰ ਉੱਪਰ ਪਹਿਰਾ ਦਿੰਦੇ ਆ ਉਹ ਇੱਕ ਵਸਾਕ ਨੂੰ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਂਦੇ ਆ ਪਰ ਸੰਪਰਦਾਇ ਡੇਰੇ ਦਾ ਰਵਿਓ ਚੀਕ ਝੜਾ ਪਾਇਆ ਜਾਂਦਾ ਰੋਲਾ ਪਾਇਆ ਜਾਂਦਾ ਲੇ ਜੀ ਇਤਿਹਾਸ ਵਗੜਦੇ ਆ ਜੀ ਹੁਣ ਅਸੀਂ ਦੱਸਣਾ ਚਾਹੁੰਦੇ ਹਾਂ ਪਾਟਵਈਆਂ ਦੇ ਮੁਤਾਬਕ ਜੋ ਸਰਦਾਰ ਪਿਆਰਾ ਸਿੰਘ ਪਦਮ ਨੇ ਆਪਣੀਆਂ ਕਿਤਾਬ ਲਿਖੀਆਂ ਕਿਤਾਬਾਂ ਲਿਖੀਆਂ ਉਹਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਇੱਕ ਵਸਾਕ ਨੂੰ ਮੰਨੇ ਜੇ ਉਸੇ ਗ੍ਰੰਥ ਦਾ ਭਾਈ ਮਨੀ ਸਿੰਘ ਦੀ ਜਨਮ ਸਾਖੀ ਗੁਰਨਾਥ ਦਾ ਪ੍ਰਕਾਸ਼ ਨੂੰ ਇੱਕ ਵਸਾਕ ਨੂੰ ਮੰਨਦੀ ਹੈ ਜੇ ਸਵਾਇ ਬਾਲੇ ਵਾਲੀ ਜਨਮ ਸਾਖੀ ਜੋ ਜਿਹਨੂੰ ਬਹੁਤੀ ਕੌਮ ਦੇ ਜਿਹੜੇ ਇਦ ਕਹ ਲਓ ਵੀ ਜਿਹੜੇ ਸਿੱਖਵਾ ਉਹ ਮੰਨਦੇ ਨਹੀਂ ਉਹਦੇ ਤੁਸੀਂ ਹਵਾਲੇ ਦਿੰਦੇ ਕਿ ਪਟਵਈਆ ਪਿਆਰਾ ਸਿੰਘ ਪਦਮ ਭਾਈ ਮਨੀ ਸਿੰਘ ਦੀ ਜਨਮ ਸਾਖੀ ਉਹਦੇ ਵਿੱਚ ਗੁਰਨਾਥ ਦਾ ਪ੍ਰਕਾਸ਼ ਨੂੰ ਇੱਕ ਵਸਾਕ ਦਾ ਜੇ ਕੱਲ ਨੂੰ ਕੋਈ ਬਲਾਰਾ ਕੋਈ ਪ੍ਰਚਾਰਕ ਕੋ ਰਾਈਟਰ ਕੋ ਲਖਾਰੀ ਇਹਨਾਂ ਗ੍ਰੰਥਾਂ ਦਾ ਇਹਨਾਂ ਕਿਤਾਬਾਂ ਦਾ ਹਵਾਲਾ ਦੇ ਕੇ ਇਹ ਗੱਲ ਕਰੀ ਕਿ ਗੁਰਨਾਣਸਾ ਦਾ ਪ੍ਰਕਾਸ਼ ਗੁਰੂ ਇੱਕੋ ਸਾਖ ਦਾ ਤੇ ਪਤਾ ਡੇਰੇ ਦਰਾਂ ਵੱਲੋਂ ਰੌਲਾ ਕੀ ਪੈ ਜਾਂਦਾ ਇਤਿਹਾਸ ਫੜਾਉਂਦੇ ਜੀ ਇਹ ਨਵੇਂ-ਨਵੇਂ ਸ਼ੰਕੇ ਖੜੇ ਕਰਦੇ ਜੀ ਅੱਛਾ ਤੁਸੀਂ ਗੁਰੂ ਅਰਜਨ ਸਾਹਿਬ ਜੀ ਦੇ ਕੋਲੋਂ ਸਾਈ ਮੀਆਂ ਮੀਰ ਦੇ ਕੋਲੋਂ ਨੀਰ ਖਵਾਈ ਗਈ ਹੈ ਇਹਦੇ ਬਾਰੇ ਆਪਣੇ ਵਿਚਾਰ ਕਿਸੇ ਗ੍ਰੰਥ ਵਿੱਚੋਂ ਦੇ ਦਿਓ ਤੇ ਫੇਰ ਵੀ ਸ਼ੰਕੇ ਖੜੇ ਕੀਤੇ ਜਾਂਦੇ ਪਰ ਜੇ ਕੋਈ ਹੋਰ ਪ੍ਰਚਾਰਕ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਉਹ ਸੰਗਤਾਂ ਸਾਹਮਣੇ ਕੋ ਆਪਣੇ ਵਿਚਾਰ ਪੇਸ਼ ਕਰਦਾ ਤੇ ਰੋਲਾ ਪਾਇਆ ਜਾਂਦਾ ਜਿਵੇਂ ਮੈਂ ਇੱਕ ਐਗਜ਼ਾਮਪਲ ਦਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਾਣਾ ਜਾਂ ਉੱਥੇ ਸਿੱਖਾਂ ਦਾ ਬਦਾਵਾ ਲਿਖਣਾ ਇਹ ਗੱਲ ਅਸੀਂ ਆਪਣੇ ਕੋਲੋਂ ਨਹੀਂ ਕਹਿੰਦੇ ਇਹ ਢਾਟੀਆਂ ਦੇ ਬਹੁੜ ਗਿਆਨੀ ਸੋਹਣ ਸਿੰਘ ਜੀ ਸੀਤਲ ਮੇਗਾ ਢਾੜੀ ਸਾਰੇ ਜਾਣਦੇ ਹੋਣੇ ਕੋਈ ਗੁਰੂ ਦੀਆਂ ਕਿਤਾਬਾਂ ਲਗਭਗ ਸਾਰੇ ਪੜ੍ਹਦੇ ਗਿਆਨੀ ਸੋਹਣ ਸਿੰਘ ਜੀ ਸੀਤਲ ਢਾੜੀਆਂ ਦੇ ਬਹੁੜ ਜੜੇ ਹੋਏ ਉਹਨਾਂ ਨੇ ਵੀ ਬਦਾਵੇ ਵਾਲੀ ਘਟਨਾ ਜਿਹੜੀ ਆ ਉਹ ਅਨੰਦਪੁਰ ਵਾਲੀ ਨਹੀਂ ਲਿਖੀ ਮੁਕਤਸਰ ਸਾਹਿਬ ਵਾਲੀ ਲਿਖੀ ਹੈ ਪਰ ਜੇ ਕੋਈ ਬਲਾਰਾ ਪ੍ਰਚਾਰਕ ਇਹਨਾਂ ਕਿਤਾਬਾਂ ਦਾ ਹਵਾਲਾ ਦੇ ਕੇ ਸੰਤ ਸਾਹਮਣੇ ਵਿਚਾਰ ਪੇਸ਼ ਕਰਦਾ ਤੇ ਪਤਾ ਕੀ ਕਹਿੰਦੇ ਇਹ ਜੀ ਇਤਿਹਾਸ ਵਗਾੜੀ ਜਾਂਦੇ ਆ ਜੀ ਪਿੱਛੇ ਜੇ ਕਥਾ ਦੁਦਰਾ ਨੇ ਗੱਲ ਕੀਤੀ ਤਾਂ ਇਹ ਤੁਸੀਂ ਵੇਖੋ ਇਹ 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 ਤਰ੍ਹਾਂ ਉਹ ਆ ਜਿਹੜੇ ਕਹਿੰਦੇ ਜੋ ਸਾਡਾ ਮਨ ਕਵੇਗਾ ਅਸੀਂ ਉਹ ਬੋਲਾਂਗੇ ਜੋ ਸਾਡਾ ਦਿਲ ਕਹਿੰਦਾ ਅਸੀਂ ਉਹ ਸੰਤ ਸਾਹਮਣੇ ਵਿਚਾਰ ਪੇਸ਼ ਕਰਾਂਗਾ ਤੁਹਾਨੂੰ ਕੋਈ ਹੱਕ ਨਹੀਂ ਹੈਗਾ ਸੰਤ ਸਾਹਮਣੇ ਵਿਚਾਰ ਪੇਸ਼ ਕਰਨ ਦਾ ਜਾਨੀ ਕਿ ਖਾਦੀ ਮਰਜੀ ਆ ਅਸੀਂ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਕਿਹੜੀ ਗੱਲ ਨੂੰ ਸਹੀ ਪੇਸ਼ ਕਰਨਾ ਹੈ ਤੇ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਅਸੀਂ ਕਹਿੰਨਾ ਵੀ ਇਹ ਗੱਲ ਗਲਤ ਆ ਐਸਾ ਕਿਉਂ ਬਈ ਜਦੋਂ ਅਸੀਂ ਹਰ ਇੱਕ ਬੰਦੇ ਨੂੰ ਆਪਣੇ ਵਿਚਾਰ ਪੇਸ਼ ਕਰਨ ਦਾ ਹੱਕ ਆ ਜਦੋਂ ਤੁਸੀਂ ਆਪਣੇ ਵਿਚਾਰ ਸੰਗਤਾਂ ਸਾਹਮਣੇ ਪੇਸ਼ ਕਰਦੇ ਸੀ ਨਾ ਕਿਤੇ ਅਸੀਂ ਨਹੀਂ ਕਦੇ ਵੀ ਉਹਨੇ ਸਹੀ ਬੋਲੇ ਜਾਂ ਗਲਤ ਬੋਲੇ ਅਸੀਂ ਕਹਿੰਨੇ ਵੀ ਇਹ ਮਾਪਤਣ ਦੂਜਿਆਂ ਉੱਤੇ ਕਿਉਂ ਲਿਆ ਜਾਂਦਾ ਇਹ ਗੱਲ ਦੂਜਿਆਂ ਉੱਤੇ ਕਿਉਂ ਲੱਗਦੀ ਜਦੋਂ ਤੁਸੀਂ ਆਪਣੇ ਵਿਚਾਰ ਸੰਗਤਾਂ ਸਾਹਮਣੇ ਪੇਸ਼ ਕਰਦੇ ਤੁਸੀਂ ਕਿਸੇ ਗ੍ਰੰਥ ਦਾ ਹਵਾਲਾ ਦੇ ਦਿਓ ਜਦੋਂ ਇਹੋ ਕੋਈ ਵਿਚਾਰ ਕੋਈ ਦੂਜਾ ਗ੍ਰੰਥੀ ਰਾਗੀ ਤੁਹਾਡੇ ਪ੍ਰਚਾਰਕ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਪੇਸ਼ ਕਰ ਹੁਣ ਲਓ ਗੁਰੂ ਨਾਨਕ ਦਾ ਪ੍ਰਕਾਸ਼ਪੁਰ ਵੇਖੋ ਸਾਖ ਜੀ ਪਿਆਰਾ ਸਿੰਘ ਪਦਮ ਨੇ ਲਿਖਿਆ ਗਲਤ ਕਹੋ ਪਿਆਰਾ ਸਿੰਘ ਪਦਮ ਭਟਵੀਆਂ ਨੂੰ ਗਲਤ ਕਹੋ ਭਾਈ ਮਨੀ ਸਿੰਘ ਦੀ ਜਨਮ ਸਾਖੀ ਨੂੰ ਕਹੋ ਗਲਤ ਉਹ ਗਲਤ ਰੇ ਜੇ ਕੋਈ ਭਾਈ ਮਨੀ ਸਿੰਘ ਦੀ ਜਨਮ ਸਾਖੀ ਦਾ ਆਧਾਰ ਬਣਾ ਕੇ ਇਹ ਗੱਲ ਸੰਗਤਾਂ ਸਾਹਮਣੇ ਸਰਦਾਰ ਕਰਨ ਸਿੰਘ ਸਟੋਰੀ ਨੂੰ ਕਰਤੇ ਕੇ ਵਾਸਾ ਕਿਤਾਬ ਜਿਨ੍ਹਾਂ ਨੇ ਵੱਖ-ਵੱਖ ਕਿਤਾਬਾਂ ਦੇ ਹਵਾਲੇ ਦੇ ਕੇ ਤੁਸਦੂਰ ਕੀ ਜਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਉੱਤੇ ਲਿਖਿਆ ਵੀ ਇੱਕ ਅਸਰ ਦਾ ਗੁਰਨਰਸਰ ਪ੍ਰਕਾਸ਼ਪੁਰਬ ਤੇ ਜੇ ਕੋਈ ਜਰਾਗੀ ਢਾਡੀ ਪ੍ਰਚਾਰਕ ਇਹ ਗੱਲ ਬੋਲਦਾ ਤੇ ਸੰਪਰਦਾਇ ਚੀਖ ਜੜਾ ਪੁੰਦੇ ਰੌਲਾ ਪੁੰਦੇ ਪਿੱਟ ਸੇ ਪਾ ਪਾ ਕੇ ਬਹਿ ਜਾਂਦੇ ਇਹ ਗੱਲ ਮੈਂ ਉਹ ਨਾ ਵਸਤੇ ਨਹੀਂ ਕਹਿ ਰਿਹਾ ਮੈਂ ਜਿਹੜੀ ਆਮ ਸੰਗਤ ਹੈ ਜਿਹੜੀ ਭੋਲੀ ਭਾਲੀ ਇਹਨਾਂ ਲੋਕਾਂ ਦੀਆਂ ਗੱਲਾਂ 'ਚ ਆਣ ਕੇ ਗੌਰਾ ਹੋ ਜਾਂਦੀ ਜਿਹੜੇ ਇਹਦੇ ਪਿੱਛੇ ਲੱਗੇ ਵੀ ਪ੍ਰਚਾਰਕਾਂ ਦੇ ਵਿਰੋਧ 'ਚ ਖੜੇ ਹੋ ਜਾਂਦੇ ਆ ਰੋਲਾ ਪਾਉਂਦੇ ਜੀ ਇਹਨਾਂ ਇਦਾਂ ਕਰਦੇ ਜਿ ਇਤਿਹਾਸ ਵਗੜਦਾ ਹੁਣ ਇਥੇ ਵੀ ਇਤਿਹਾਸ ਵਗੜਿਆ ਜਾ ਰਿਹਾ ਇਥੇ ਵੀ ਪਰੰਪਰਾਵਾਂ ਤੋੜੀਆਂ ਜਾ ਰਹੀਆਂ ਤੇ ਪਰੰਪਰਾ ਤੇ ਇਹ ਕਹਿੰਦੀ ਆ ਪਰੰਪਰਾਵਾਂ ਤੇ ਸਾਰੇ ਪੁਰਾਣੇ ਸਮੇਂ ਤੋਂ ਇਹ ਕਹਿੰਦੇ ਆ ਰਹੇ ਵੀ ਸਾਈ ਮੀਆਂ ਮੇਰੇ ਤੋਂ ਕੋਲ ਨਹੀਂ ਦਿਖਾਈ ਕੀ ਅੱਜ ਇਹਨਾਂ ਦੇ ਚੇਤੇ ਪ੍ਰਚਾਰਕ ਨੇ ਪਰੰਪਰਾ ਨਹੀਂ ਤੋੜੀ ਸਾਰਿਆਂ ਇਹ ਪਰੰਪਰਾ ਦੇ ਫੇਰ ਹਿਸਾਬ ਨਾਲ ਤਾੜੀ ਸਾਹਿਬ ਗੁਰਦਰਾ ਬਣਿਆ ਉੱਤੇ ਤੇ ਉਹਦੇ ਲਈ ਤਾੜੀ ਮਾਰ ਕੇ ਨਿਕਲੇ ਨਹੀਂ ਬਗਾਨੇ ਪੁੱਤ ਜਾਣ ਦਿੰਦੇ ਕੀ ਇਹ ਤੇ ਪਰੰਪਰਾ ਨਹੀਂ ਟੁੱਟੀ ਇਹ ਵੀਡੀਓ ਪਈਆਂ ਇਹ ਸ਼ੁਕਰ ਕਰੋ ਵੀ ਇਹ ਜੀ ਕੈਮਰੇ ਬਣੇ ਹੋਣ ਤਾਂ ਕਿ ਹਰ ਗੱਲ ਰਿਕਾਰਡ ਹੁੰਦੀ ਮੈਂ ਇਹ ਨਹੀਂ ਕਹਿੰਦਾ ਕੀ ਬੋਲਿਆ ਕੀ ਨਹੀਂ ਬੋਲਿਆ ਮੈਂ ਇਹ ਕਹਿਣਾ ਵੀ ਜੇ ਤੁਹਾਨੂੰ ਹੱਕ ਅਧਿਕਾਰ ਅਥਾਰਟੀ ਹੈ ਤੁਹਾਨੂੰ ਆਪਣੀ ਗੱਲ ਕਹਿਣ ਦਾ ਇੱਧਰ ਕਿ ਜੇ ਇਹਨਾਂ ਨੂੰ ਕਿਸੇ ਗ੍ਰੰਥ ਦਾ ਹਵਾਲਾ ਦੇ ਕੇ ਗੱਲ ਕਰਨ ਦਾ ਅਧਿਕਾਰ ਆ ਪਰ ਦੂਜਿਆਂ ਨੂੰ ਵੀ ਓਨਾ ਹੀ ਅਧਿਕਾਰ ਹੋਣਾ ਚਾਹੀਦਾ ਉਹ ਵੀ ਆਪਣਾ ਜਿਹੜਾ ਪੱਖ ਵਾਚ ਸੰਗਤਾਂ ਸਾਹਮਣੇ ਜਿਹੜਾ ਕਿਸੇ ਗਰੰਤਾ ਹਵਾਲੇ ਦੇ ਕੇ ਰੱਖ ਸਕਦੇ ਆ ਉਹਨਾਂ ਨੂੰ ਅਥਾਰਟੀ ਹੋਣੀ ਚਾਹੀਦੀ ਆ ਪਾਵਰ ਹੋਣੀ ਚਾਹੀਦੀ ਆ ਤਾਂ ਕਿ ਸੰਗਤਾਂ ਨਰਨਾ ਕਰਨ ਸੱਚ ਕੀ ਅਤੇ ਗਲਤ ਕੀ ਤੁਸੀਂ ਜੱਜ ਨਾ ਬਣੋ ਆਪਸ ਕੋ ਦੀਰ ਕਰਮਾਨੇ ਉਹਨਾਂ ਕੋਲ ਲਗਾ ਮਾਤਾ ਆਪਣੇ ਆਪ ਨੂੰ ਤੁਸੀਂ ਵੱਡੇ ਮੰਨਦੇ ਹੋ ਦੂਜਿਆਂ ਤੋਂ ਲਗਾ ਮਾਤਾ ਸਮਝੇ ਪਰ ਬਾਣੀ ਚ ਲਿਖਿਆ ਆਪਨ ਬਾਪਾ ਨਹੀਂ ਕਿਸੇ ਕੇ ਭਾਵਨ ਕੋਹਰ ਰਾਜ ਵੀ ਇੱਕ ਹੋ ਰਾਬਾ ਕਿਸੇ ਦੀ ਜਗੀਰ ਥੋੜਾ ਗਿਆ ਵੀ ਤੁਸੀਂ ਆਪਣੀ ਮਰਜ਼ੀ ਨਾਲ ਚਲਾਓਗੇ ਭਾਈ ਇਹ ਹੁਣ ਸਮਾਂ ਇਹ ਨਹੀਂ ਹੋਊਗਾ ਇਹ ਤਾਂ ਗੁਰੂ ਦੇ ਸਿਧਾਂਤ ਦੀ ਗੱਲ ਕਰ ਕਰ ਪਹੁੰਚੂਗੀ ਤੇ ਮੈਂ ਇਹ ਆਮ ਸੰਗਤਾਂ ਵਾਸਤੇ ਬੇਨਤੀ ਕਰਦਾ ਵੀ ਸੁਚੇਤ ਹੋ ਭਾਈ ਆਓ ਵਹਿਮਾ ਭਰਮਾਂ ਤੋਂ ਨਿਕਲੋ ਸੱਦਾ ਬਣਨਾ ਜੁੜੋ ਤੇ ਇਹੋ ਜਿਹੜੇ ਪਖੰਡੀ ਲੋਕ ਆ ਥਾਂ ਥਾਂ ਤੇ ਜਦੋਂ ਜਿਹੜੇ ਦੁੱਧਾ ਪਾ ਰਹੇ ਆ ਉਹਨਾਂ ਦੇ ਠੇਤੇ ਕਹਿੰਦੇ ਜੀ ਦੁੱਧਾ ਇਹਨਾਂ ਲੋਕਾਂ ਵੱਲੋਂ ਪਾਈ ਜਾ ਰਹੀ ਹੈ ਤੇ ਮੈਂ ਇੰਤਜ਼ਾਰ ਕਰਾਂਗਾ ਜੀ ਕੋਈ ਸੰਪਰਦਾਇ ਕੁਡੇ ਦੇਦਾਰ ਐਸ ਬਾਰੇ ਆਪਣੇ ਵਿਚਾਰ ਜੁੜ ਦੇਵੇ ਕਿ ਆ ਹੁਣ ਸ਼ੰਕੇ ਖੜੇ ਕੀਤੇ ਜਾ ਰਿਹਾ ਇਤਿਹਾਸ ਉਤੇ ਦੁੱਧਾ ਪੈਦਾ ਕੀਤੇ ਜਾ ਰਹੀ ਜੀ ਕੰਮ ਦੇ ਵਿੱਚ ਕੰਡੂ ਨੂੰ ਬਦਦ ਤਕੜੇ ਹੋ ਕੇ ਆਸ ਹੈ ਇੰਤਜ਼ਾਰ ਕਰਾਂਗੇ ਉਸ ਕੁਵੀਸ਼ਰ ਦੀ ਵੀ ਜਿਹੜਾ ਕਹਿੰਦਾ ਸ਼ੰਕੇ ਖੜੇ ਕੀਤੇ ਜਾ ਰਹੇ ਆ ਗੁਰੂ ਦੇਤੇ ਸਵਾਲੀਆ ਚਲ ਲਾਇਆ ਜਾ ਰਿਹਾ ਆ ਇਤਿਹਾਸਕ ਸਥਾਨ ਦੇ ਉੱਤੇ ਵੀ ਫਿਰ ਇਹਦੇ ਬਾਰੇ ਵੀ ਜਰੂਰ ਆਪਣੇ ਵਿਚਾਰ ਪੇਸ਼ ਕਰਿਓ ਪਰ ਮਜਾਲ ਆ ਕੋਈ ਬੋਲ ਜਾਵੇ ਜੀ ਇਹ ਤਾਂ ਸਿਰਫ ਇਹ ਜਿਹੜੇ ਮਿਸ਼ਨਰੀ ਵਿਚਾਰਧਾਰਾ ਵਾਲੇ ਪ੍ਰਚਾਰ ਜਿਹੜੇ ਜਿਹੜੇ ਦਿਨ ਰਾਤ ਕਹਿੰਦੇ ਜੀ ਆਪਣੇ ਗੁਰੂ ਦੇ ਸਿਧਾਂਤ ਨੂੰ ਖੁਦ ਪੜੋ ਤੇ ਮੰਨੋ ਅੱਛਾ ਜਿਹੜੇ ਕਦੇ ਬਾਣੀ ਆ ਪੜੋ ਉਹਨਾਂ ਨੂੰ ਕਹਿੰਦੇ ਜੀ ਇਹ ਤਾਂ ਸਰਕਾਰੀ ਬੰਦੇ ਆ ਆ ਪਾਣੀ ਪੜੋ ਸਮਝੋ ਉਹ ਸਰਕਾਰੀ ਬੰਦੇ ਆ ਜਿਹੜੇ ਕਹਿੰਦੇ ਸਾਡੇ ਕੋਲੋਂ ਵਿਧੀ ਦੇ ਨਾਲ ਆਣ ਕੇ ਪਾਠ ਕਰੋ ਮर्यादा ਨਾਲ ਪਾਠ ਕਰੋ ਐਡਾ ਤੁਹਾਨੂੰ ਦੱਸਾਂਗੇ ਐਡਾ ਦੀ ਮर्यादा ਜਿਹੜੀ ਆ ਨਭਾਓਗੇ ਤੇ ਫਿਰ ਤੁਹਾਡੇ ਜਿਹੜੀਆਂ ਮਨੋ ਕਾਮਨਾਵਾਂ ਪੂਰੀ ਹੋਣੀਆਂ ਉਹ ਪੰਥਕ ਬੰਦੇ ਆ ਆਓ ਭਾਈ ਇਹ ਹੁਣ ਸੰਗਤਾਂ ਫੈਸਲਾ ਕਰਨਗੀਆਂ ਕੌਣ ਪੰਥਕ ਆ ਤੇ ਕੌਣ ਪੰਥਕ ਨਹੀਂ ਆ ਆਸਾ ਕਿ ਹੁਣ ਇਹਦੇ ਬਾਰੇ ਤੁਸੀਂ ਆਪੋ ਆਪਣੇ ਵਿਚਾਰ ਜੁੜਦੇ ਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ